Sarbjit sangrurvi ਦੀ ਰਚਨਾ। ਖਾ ਪੀ ਪੈ ਜਾਣਾ ਡੰਗਰਾਂ ਦੀ ਨਿਸ਼ਾਨੀ ਏ। ਖਾ ਪੀ ਪੈ ਜਾਣਾ ਡੰਗਰਾਂ ਦੀ ਨਿਸ਼ਾਨੀ ਏ। ਦੂਜਿਆਂ ਦੇ ਕੰਮ ਆਉਣਾ, ਦੂਜਿਆਂ ਦੇ ਕੰਮ ਆਉਣਾ ਫਰਜ਼ ਇਨਸਾਨੀ ਏ। ਖਾ ਪੀ ਪੈ ਜਾਣਾ ਡੰਗਰਾਂ ਦੀ ਨਿਸ਼ਾਨੀ ਏ। ਦੂਜਿਆਂ ਦੇ ਕੰਮ ਆਉਣਾ, ਦੂਜਿਆਂ ਦੇ ਕੰਮ ਆਉਣਾ ਫਰਜ਼ ਇਨਸਾਨੀ ਏ, ਫਰਜ਼ ਇਨਸਾਨੀ ਏ। ਭਰ ਜਾਏ ਪੇਟ ਚਾਹੇ ਖਾਣੋਂ ਰੁਕਦੇ ਨਾ, ਭਰ ਜਾਏ ਪੇਟ ਚਾਹੇ ਖਾਣੋਂ ਰੁਕਦੇ ਨਾ। ਖਾ ਪੀ ਦੇਖੇ ਕਈ ਭਾਂਡੇ ਵੀ ਚੁੱਕਦੇ ਨਾ, ਭਾਂਡੇ ਵੀ ਚੁੱਕਦੇ ਨਾ।